ਆ ਭੈਣੇ, ਜੋ ਕਰਦਾ ਨਾ ਰੱਬ ਚੰਗਾ ਹੀ ਕਰਦਾ ਈ। ਮੈਂ ਬੈਂਕ 'ਚ ਗਿਆ ਸੀ, ਘੱਲਣਾ ਤੈਨੂੰ ਦੋ ਲੱਖ ਰੁਪਈਆ ਸੀ, ਤੇ ਜਦੋਂ ਮੈਂ ਚੈੱਕ ਭਰਿਆ ਨਾ ਤੇ ਮੇਰੇ ਕੋਲ ਲੱਖ ਰੁਪਈਆ ਪੈ ਗਿਆ। ਤੇ ਮੈਂ ਹੁਣ ਚੱਲ ਕੀ ਕੱਟ ਵੱਧ ਕਰਨੀ ਆ, ਮੁੜ ਕੇ ਦੇ ਦਾਂਗੇ। ਤੁਸੀਂ ਕਿਹੜਾ ਵੀ ਇੱਕੇ ਵਾਰੀ ਪੈਸੇ ਖਰਚ ਸਾਰੇ ਖਰਚ ਜਾਣੇ ਆ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਇਹ ਵੀ ਹੱਥ ਹਧਾਰੀ ਆ, ਇਹ ਵੀ ਤੁਹਾਨੂੰ ਮੋੜਨੇ ਹੀ ਆ।
ਉਹ ਕੋਈ ਗੱਲ ਨਹੀਂ ਭੈਣ ਜੀ, ਆ ਮੋੜਨ ਮੜਾਈਆਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਭੈਣ, ਹਾਂ ਗੱਲ ਨਹੀਂ ਬਾਅਦ ਚ ਕਰਨੀ, ਮੋੜਨ ਵਾਲੀ ਗੱਲ ਨਹੀਂ ਕਰਨੀ। ਪ੍ਰਭ, ਤੈਨੂੰ ਮੈਂ ਬਾਕੀ ਪੈਸੇ ਫੜਾਏ ਸੀ।
ਆਹੋ, ਮੇਰੇ ਕੋਲ ਹੀ ਆ।
ਲੈ ਆ, ਮੈਂ ਕੈਸ਼ ਕਢਾ ਕੇ ਰੱਖਿਆ ਸੀ ਘਰ।
ਅੱਛਾ।
ਕੋਈ ਗੱਲ ਨਹੀਂ, ਕਿਸੇ ਗੱਲ ਦੀ ਫਿਕਰ ਨਹੀਂ ਕਰਨੀ।
ਲਓ ਭੈਣ ਜੀ।
ਤੇਰੇ ਭਰਾ ਹੋਣ ਨਾ ਤੇਰੇ ਨਾਲ ਵਾ।
ਲੈ ਦੱਸ, ਇੰਨਾ ਤੁਸੀਂ ਕਰਨ ਦੇ ਜੇ ਵੀਰ, ਹੋਰ ਮੈਨੂੰ ਕੀ ਚਾਹੀਦਾ ਵਾ?
ਇੱਕ ਗੱਲ ਹੀ ਆ, ਮੇਰੇ ਕੋਲ ਲੁਕਾ ਨਾ ਰੱਖੀ ਭਾਈ, ਕੋਈ ਨਸ਼ਾ ਨੁਸ਼ਾ ਨੀ ਕਰਦਾ ਕਦੇ?
ਨਹੀਂ ਨਹੀਂ, ਉਹ ਤੇ ਰੱਬ ਦੇ ਨਾਂ ਵਾਲਾ ਵਾ, ਇਹੋ ਜੀ ਗੱਲ ਕੋਈ ਨੀ ਗੀ।
ਹਾਂ,
ਉਹ ਤਾਂ ਵੈਸੇ ਆ ਗਰੀਬੀ ਦੇ ਕਰਕੇ ਥੋੜਾ ਜਿਹਾ ਸਿਹਤ ਡਾਊਨ ਹੋ ਗਈ, ਓਦਾਂ ਗੱਲ ਇਹੋ ਜੀ ਕੋਈ ਨਹੀਂ ਆ।
ਅੱਛਾ ਅੱਛਾ।
ਆਹੋ, ਉਹ ਤਾਂ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਂ ਲੈਂਦਾ ਵਾ ਤੇ ਉਹਨੂੰ ਯਾਦ ਕਰਦਾ ਚੌਵੀ ਘੰਟੇ, ਇਹੋ ਜੀ ਗੱਲ ਕੋਈ ਨਹੀਂ ਹੈਗੀ।
ਭੈਣ ਜੀ, ਇੱਕ ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਚਲੋ ਬਿਜ਼ਨਸ ਤੁਹਾਡਾ ਵਧੀਆ ਹੀ, ਚੰਗਾ ਕਾਰੋਬਾਰ ਹੀ ਸਾਰਾ ਹਨਾ, ਤਾਂ ਇੱਕਦਮ ਹੀ ਇੰਨਾ ਸਭ ਕੁਝ ਬਦਲ ਗਿਆ, ਇਹ ਨਹੀਂ ਪੱਲੇ ਪੈਂਦੀ ਗੱਲ ਮੇਰੇ ਵੀ ਚੱਲ ਘਰ ਤੇ ਚੰਗਾ ਹੋਣਾ ਚਾਹੀਦਾ ਹੈ, ਤੁਹਾਡਾ ਘਰ ਵੀ ਇੱਕਦਮ ਹੀ ਸਾਰਾ ਬਹਿ ਗਿਆ ਵਾ।
ਭਾਬੀ ਕੀ ਦੱਸਾਂ, ਜਿਹੜਾ ਸਾਡਾ ਪਹਿਲਾ ਘਰ ਸੀ ਨਾ, ਉਹ ਇਹਦੇ ਵੱਡੇ ਭਰਾ ਨੇ ਸਾਂਭ ਲਿਆ। ਜਦੋਂ ਕਿਸੇ ਤੇ ਮਾੜਾ ਟਾਈਮ ਆਉਂਦਾ ਵਾ ਨਾ, ਕੋਈ ਨੀ ਲਾਗੇ ਲੱਗਦਾ। ਅਜੇ ਤੇ ਮੇਰੇ ਭਰਾ ਚੰਗੇ ਆ ਵਿਚਾਰੇ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਆ। ਉਹਨਾਂ ਸਾਨੂੰ ਧੱਕਾ ਦੇਤਾ ਘਰੋਂ, ਸਾਨੂੰ ਘਰੋਂ ਬਾਹਰ ਕੱਢਤਾ, ਤੇ ਆਹ ਹਵੇਲੀ ਆ, ਆਪਾਂ ਤਾਂ ਹਵੇਲੀ ਆਣ ਕੇ ਸਮਾਨ ਰੱਖ ਲਿਆ ਆਪਣਾ ਏਦਾਂ ਹੀ ਮਾੜਾ ਮੋਟਾ, ਕੀ ਕਰੀਏ।
ਪਰ ਤੁਸੀਂ ਗੱਲ ਤੇ ਕਰਦੇ ਮਾੜੀ ਮੋਟੀ, ਚੱਲ ਮਿਸਤਰੀ ਲਾ ਕੇ ਤੁਹਾਡਾ ਇੱਕ ਕੋਠਾ ਹੀ ਬਣਾ ਦੇ ਲੈਂਟਰ ਵਾਲਾ।
ਉਹ ਧੰਨ ਜਿਗਰਾ ਭੈਣ ਤੇਰਾ, ਸਾਡੇ ਕੋਲ ਇੱਕ ਵਾਰੀ ਨਹੀਂ ਗੱਲ ਕੀਤੀ ਤੂੰ। ਹੈਂ, ਬੰਦਾ ਦੱਸਦਾ ਵਾ ਤੇ ਫੇਰ ਕਿਸੇ ਨੂੰ ਦੁੱਖ ਦਾ ਪਤਾ ਲੱਗਦਾ ਵਾ।
ਕੀ ਕਰਨਾ ਸੀ ਗੱਲ ਕਰਕੇ, ਹੁਣ ਮੈਂ ਤੰਗੀ ਸੰਗੀ ਕੱਟੀ ਆ ਤੇ ਫਿਰ ਵੀ ਤੁਹਾਨੂੰ ਹੁਣ ਤੰਗੀ ਦਿੱਤੀ ਫੇਰ।
ਨਾਲੇ ਭੈਣ ਜੀ, ਉਹ ਘਰ ਦਾ ਮੁੱਲ ਨਹੀਂ ਪਿਆ, ਕੋਈ ਗੱਲਬਾਤ ਨਹੀਂ ਹੋਈ, ਏਦਾਂ ਹੀ ਉਹਨਾਂ ਨੇ ਕੰਨੋਂ ਫੜ ਕੇ ਕੱਢਤਾ ਤੁਹਾਨੂੰ?
ਉਹ ਆਂਦਾ ਵੀ ਤੁਹਾਡਾ ਹੈ ਹੀ ਕੁਛ ਨੀ ਇਹਦੇ ਵਿੱਚ, ਉਹਨੇ ਸਾਨੂੰ ਕੁਛ ਨੀ ਦਿੱਤਾ। ਜੋ ਹੈਗੇ ਸੀ ਬਰਾਂਡੇ, ਜੋ ਹੈਗਾ ਸਭ ਕੁਛ ਰੱਖ ਲਿਆ ਉਹਨੇ।
ਚੱਲ ਕੋਈ ਨਹੀਂ,
ਆਂਦਾ ਇਹ ਸਭ ਕੁਛ ਮੇਰਾ ਹੀ ਆ। ਜੇ ਸੋਫੇ ਲਏ ਇਕੱਠੇ ਉਹ ਵੀ ਰੱਖ ਲਏ, ਜੇ ਇਨਵਾਈਟਰ ਹੀ ਸਾਰਾ ਕੁਛ, ਸਾਂਝੀਆਂ ਚੀਜ਼ਾਂ ਸਾਰੀਆਂ ਰੱਖ ਲਈਆਂ, ਸਾਨੂੰ ਕੁਛ ਨੀ ਦਿੱਤਾ ਉਹਨੇ।
ਚੱਲ ਕੋਈ ਨਹੀਂ, ਉਹ ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੈਗੀ, ਠੀਕ ਵਾ ਨਾ? ਕੋਈ ਨਹੀਂ, ਸਜ਼ਾ ਤਾਂ ਉਹਨਾਂ ਨੂੰ ਮਿਲੂਗੀ ਜ਼ਰੂਰ। ਚੱਲ ਭੈਣ ਜੀ, ਜੇ ਉਹ ਚੰਗੇ ਦਿਨ ਨਹੀਂ ਰਹੇ, ਆ ਮਾੜੇ ਵੀ ਨਹੀਂ ਰਹਿਣੇ, ਫੇਰ ਚੰਗੇ ਦਿਨ ਆਏ ਨੇ ਆ, ਹੌਸਲਾ ਰੱਖਿਓ।
ਪਤਾ ਕੀ ਇਰਾਦਾ ਵਾ ਉਹਨਾਂ ਦਾ? ਤਾਂ ਇਰਾਦਾ ਇਹ ਆ ਵੀ ਇਹਨਾਂ ਕੋਲ ਚੀਜ਼ਾਂ ਨਹੀਂ ਲਈਆਂ ਜਾਣੀਆਂ, ਪਰ ਰੱਬ ਨੇ ਕੀ ਪਤਾ ਸਾਨੂੰ ਦੋਹਰੀਆਂ ਦੇ ਦੇਣੀਆਂ।
ਉਹ ਨਾ ਫਿਕਰ ਕਰੋ ਤੁਸੀਂ, ਉਹਨੇ ਸਭ ਕੁਝ ਦੇਣਾ ਵਾ, ਨਾਲੇ ਨੀਤ ਸਾਫ਼ ਹੋਣੀ ਚਾਹੀਦੀ ਆ। ਆ ਘਰੋਂ ਕੱਢਿਆ, ਜਿਹਨੇ ਕੱਢਿਆ ਨਾ ਘਰੋਂ, ਉਹਦਾ ਕੱਖ ਨਹੀਂ ਬਣਨਾ, ਸਾਰੀ ਉਮਰ ਏਦਾਂ ਹੀ ਰੁਲਣਾ ਵੇਖਿਓ ਉਹਨਾਂ ਨੇ।
ਤੇ ਤੂੰ ਮੇਰੀ ਭੈਣ ਨੀ ਗੀ, ਤੂੰ ਮੇਰਾ ਭਰਾ ਹੀ ਆ। ਕੋਈ ਗੱਲ ਨਹੀਂ, ਫਿਕਰ ਨਾ ਕਰ ਚੰਗਾ। ਵੇਖੀ ਹੁਣ ਆ ਤੇਰੇ ਜਿਹੜੇ ਕੋਠੇ ਆ ਨਾ, ਐ ਮੂੰਹ ਬੋਲਣਗੇ ਹੁਣ ਵੇਖੀ।
ਚੱਲ ਵੀਰ, ਰੱਬ ਤੁਹਾਡੀ ਲੰਮੀ ਲੰਮੀ ਉਮਰ ਕਰੇ, ਤੁਸੀਂ ਮੇਰਾ ਇੰਨਾ ਸਾਥ ਦਿੰਦੇ ਜੀ। ਚੱਲ ਬੈਠੋ ਤੁਸੀਂ, ਮੈਂ ਰੋਟੀ ਤੇ ਪਕਾਵਾਂ।
ਸਾਥ ਉਹ ਨਹੀਂ ਭੈਣ ਜੀ,
ਤੇ ਗੁਰਜੀਤ ਨਹੀਂ ਆਈ ਸਕੂਲੋਂ ਅਜੇ?
ਨਹੀਂ ਨਹੀਂ, ਅਜੇ ਨੀ ਗੀ ਆਈ, ਅਜੇ ਦਾ ਟਾਈਮ ਨੀ ਗਾ ਹੋਇਆ, ਆਉਣ ਹੀ ਵਾਲੀ ਆ, ਤੁਸੀਂ ਉਹਨੂੰ ਮਿਲ ਕੇ ਜਾਇਓ।
ਨਹੀਂ, ਮਿਲ ਕੇ ਜਾਵਾਂਗੇ।
ਵਾਹਵਾ ਲੇਟ ਹੀ ਛੁੱਟੀ ਹੁੰਦੀ ਆ, ਆਪਾਂ ਤਾਂ ਕਿੰਨੀ ਲੇਟ ਆਏ ਘਰੋਂ।
ਚਾਰ ਵਜੇ ਛੁੱਟੀ ਹੁੰਦੀ ਆ।
ਅੱਛਾ ਅੱਛਾ,
ਹਾਂਜੀ।
ਤੇ ਭਾਈ ਕਿੱਥੇ ਚੱਲ ਗਿਆ? ਭਾਈ ਨੂੰ ਆਵਾਜ਼ ਮਾਰ ਜਾਣੀ ਸੀ।
ਕੁਛ ਨੀ,
ਉਹ ਲੈ ਗਏ ਉਹਨੂੰ ਛੋਟੇ ਨੂੰ, ਉਹ ਤੰਗ ਕਰੀ ਜਾਣ ਡਿਆ ਸੀਗਾ।
ਉਹ ਬਾਹਰ ਨੂੰ ਲੈ ਗਏ ਹੁਣੇ ਖਡਾਉਣ।
ਆਹ ਉਹਨੂੰ ਬੜਾ ਸ਼ੌਂਕ ਆ ਖੇਡਣ ਦਾ ਹੀ, ਲਾਗੇ ਘੱਟ ਹੀ ਖਸਾਉਂਦਾ ਵਾ ਕਿਸੇ ਦੇ।
ਹਾਂਜੀ ਹਾਂਜੀ ਹਾਂਜੀ, ਚੱਲ ਕੋਈ ਨੀ, ਆ ਜਾਂਦੇ ਇੱਥੇ ਹੀ ਹੋਣੇ ਆ ਬਾਹਰ।
ਹਾਂ।
ਚੱਲ ਵੀਰ ਤੁਸੀਂ ਬੈਠੋ ਤੇ ਮੈਂ ਇਹਨਾਂ ਨੂੰ ਪੈਸੇ ਫੜਾਵਾਂ ਤੇ ਨਾਲੇ ਵੇਖਾਂ ਮੁੰਡਾ ਕਿੱਥੇ ਆ।
ਸੱਚ ਮੇਰੇ ਇੱਕ ਗੱਲ ਹੋਰ ਸੁਣੋ, ਆ ਕੇ ਤੁਹਾਨੂੰ ਬੈਂਕ ਜਮ੍ਹਾਂ ਕਰੋ ਨਾ ਚੱਲ ਜਿਓ, ਮੁੜ ਕੇ ਕੀ ਹੋਰ ਕਰਜ਼ਾ ਕੱਢ ਜਾਣਾ ਤੇ ਮੁੜ ਕੇ ਮੂੰਹ ਵੱਲ ਵੇਖਿਓ।
ਹਾਂ। ਨਹੀਂ ਨਹੀਂ, ਹੁਣ ਨਹੀਂ ਬੈਂਕ ਜਮ੍ਹਾਂ ਕਰਾਉਣਾ, ਵੀਹ ਹਜ਼ਾਰ ਦਿੱਤਾ ਉਹ ਵੀ ਮੈਂ ਰੱਖਿਆ ਆਪਣੇ ਕੋਲ। ਹੁਣ ਇਹ ਹੋ ਗਿਆ ਇੱਕ ਲੱਖ ਵੀਹ ਹਜ਼ਾਰ, ਹੁਣ ਅਸੀਂ ਇਹਦੇ ਛੱਤ ਬਦਲਾਂਗੇ, ਇੰਨੇ ਕੁ ਪੈਸੇ ਲੱਗਣੇ ਆ।
ਅੱਜ ਕੋਈ ਗੱਲ ਇੰਜ ਕਰਿਓ, ਨਾਲੇ ਦਵਾਂ ਤਿੰਨਾਂ ਦੇ ਬਾਅਦ ਨਾ ਜਦੋਂ ਟਾਈਮ ਲੱਗੂਗਾ ਤੇ ਘਰ ਆਇਓ ਫਿਰ।
ਹੂੰ। ਚੱਲ ਕੋਈ ਨਹੀਂ, ਆਉਂਗੀ ਮੈਂ, ਆਉਣਾ ਕਿਉਂ ਨੀ ਗਾ।
ਮੈਂ ਜਾ ਕੇ ਨਾ ਸਨੀ ਨਾਲ ਸਲਾਹ ਕਰੂੰਗਾ, ਹੋਰ ਸਰਦਾ ਬਣਦਾ ਹੋਇਆ ਨਾ ਤੇ ਤੇਰੀ ਮਦਦ ਕਰਾਂਗੇ।
ਅੱਛਾ, ਉਹ ਕੋਈ ਗੱਲ ਨਹੀਂ, ਇੰਨੀ ਬੜੀ ਆ।
ਉਹ ਭੈਣ ਜੀ ਇੱਕ ਅੱਧਾ ਲੈਂਟਰ ਵਾਲਾ ਕੋਠਾ ਪਾ ਛੱਡੋ, ਆ ਮੀਂਹ ਕਣੀ ਦੇ ਦਿਨ ਵਾ, ਨਾਲੇ ਹੁਣ ਛੱਤ ਬਦਲੋਗੇ ਉਹ ਫਿਰ ਕੀ ਪਤਾ ਕਦੋਂ ਫਿਰ ਪਾਣੀ ਡਿੱਗਣ ਡੈ ਪੈਣਾ ਵਾ।
ਨਹੀਂ ਲੈਂਟਰ ਹੀ ਪਾ ਲੈਂਦੇ ਆ, ਸੋਚਣ ਡਏ ਆ ਲੈਂਟਰ ਹੀ ਪਾ ਲੈਂਦੇ ਆ।
ਲੈਂਟਰ ਪਾਓ। ਹਾਂ
ਪਤਾ ਕੀ ਆ, ਸਾਡੇ ਕੋਲ ਪਈਆਂ ਦੋ ਤਿੰਨ ਸਤੀਰੀਆਂ, ਜਿਹੜਾ ਪੁਰਾਣਾ ਘਰ ਸੀ ਨਾ ਉਹ ਉਦਾਂ ਪਈਆਂ ਲੱਕੜਾਂ, ਉਹ ਚਰਵਾ ਕੇ ਨਾ ਦਰਵਾਜ਼ੇ ਉਹਦੇ ਲਵਾ ਲਿਓ।
ਅੱਛਾ ਹਾਂ, ਚਲੋ ਠੀਕ ਆ, ਜਿੱਦਾਂ ਤੁਸੀਂ ਚੰਗਾ ਸਮਝੋ ਉਦਾਂ ਹੀ ਕਰ ਲਓ। ਹੈਂ ਚੱਲ ਮੈਂ ਵੇਖਾਂ ਤਾਂ ਸਹੀ।
ਹਾਂ ਚਲੋ ਰੱਖੋ ਤੁਸੀਂ।
ਏਦਾਂ ਕਰੋ, ਆ ਕੱਪੜੇ ਵੀ ਲਓ, ਇਹ ਵੀ
ਹਾਂ
ਆ ਲੈ ਆ ਤੇ ਚੇਤਾ ਹੀ ਭੁੱਲ ਗਿਆ ਈ।
ਰੱਖ ਲਓ ਅੰਦਰ। ਹਾਂ
ਲੈ
ਆ ਮੰਮੀ ਨੇ ਨਾ ਕਹਿੰਦੀ ਵੀ ਇਹਦੇ ਤਿੰਨ ਸੂਟ ਲੈ ਕੇ ਜਾਓ ਤੁਸੀਂ। ਮੈਂ ਕਿਹਾ ਵੀ ਤਿੰਨ ਚੰਗੇ ਨਹੀਂ ਹੁੰਦੇ, ਚਾਰ ਜਾਂਦੇ ਹੁਣ।
ਹਾਏ ਆ ਤੇ ਕਿੰਨੇ ਸੂਟ ਲੈ ਆਂਦੇ ਆ ਤੁਸੀਂ, ਦੱਸ ਦੱਸ ਇੰਨੇ ਸੂਟ ਪਾ ਕੇ ਮੈਂ ਕਿੱਥੇ ਜਾਣਾ ਭਲਾ?
ਇਹ ਹੁਣ ਸਵਾ ਲਿਓ, ਠੀਕ ਵਾ?
ਹਾਂ
ਸੀ ਤੇ ਤੁਸੀਂ ਆਪੇ ਲੈਂਦੇ ਜੇ ਤੇ ਸੀ ਲਿਓ, ਠੀਕ ਵਾ ਨਾ? ਜੇ ਸਵਾਉਣੇ ਹੋਣਗੇ ਤਾਂ ਵੀ ਸਵਾ ਲਿਓ।
ਚੱਲ ਕੋਈ ਨੀ।
ਤੇ ਆ ਜਿਹੜੇ ਗੁਰਜੀਨ ਦੇ ਦੋ ਕੱਪੜੇ ਸੂਟ, ਹਾਂ ਤੇ ਭਾਈ ਨੂੰ ਕਿਤੇ ਫੇਰ ਦੇ ਦਾਂਗੇ।
ਅੱਛਾ ਉਹਨੇ ਖੁਸ਼ ਹੋ ਜਾਣਾ ਵਾ।
ਹਾਂ
ਹੈਂ ਚੱਲ ਮੈਂ ਵਿਖਾਲਾਂ ਉਹਨਾਂ ਨੂੰ ਜਾ ਕੇ ਫਿਰ।
ਛੇਤੀ ਆ ਜਾਇਓ, ਆਪਾਂ ਜਾਣਾ ਵੀ ਆ ਫਿਰ।
ਚੰਗਾ ਚੰਗਾ।
ਪ੍ਰਭ ਹੈਂ, ਚੱਲ ਹੁਣ ਮੇਰੇ ਨਾਲ ਦਿਲ ਨੂੰ ਥੋੜੀ ਤਸੱਲੀ ਹੋਈ ਆ। ਚਲੋ ਇਹਨਾਂ ਦਾ ਘਰ ਬਣ ਜੂਗਾ ਚੰਗੀ ਤਰ੍ਹਾਂ।
ਹੋਰ ਕੋਈ ਗੱਲ ਨਹੀਂ, ਮਾੜੇ ਚੰਗੇ ਦਿਨ ਤੇ ਬੰਦੇ ਤੇ ਆਉਂਦੇ ਰਹਿੰਦੇ ਆ।
ਆ ਚੋਣਾਂ ਤੇ ਹੋਣਗੇ ਨਾ ਕੋਠੇ,
ਕੋਈ ਨੀ, ਪਰ ਨਾ ਵੇਖ ਲਓ ਵਿਚਾਰੀ ਕਿਦਾਂ ਹੱਸਦੀ ਆ, ਕਿਤੇ ਮਾਸਾ ਨੀ ਤਰੇਲੀ ਆਈ ਮੂੰਹ ਤੇ, ਹਨਾ? ਕਿੱਡੇ ਚਾਅ ਨਾਲ ਮਿਲਣ ਡਈ, ਕਿਤੇ ਚਾਅ ਨਾਲ ਗੱਲਾਂ ਕਰਨ ਡਈ, ਮਾਸਾ ਨੀ ਮਹਿਸੂਸ ਹੋਣ ਦੇਣ ਡਈ।
ਤਾਂ ਹੀ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਇਹਨੇ ਇੱਥੇ ਇਹੋ ਜਿਹੇ ਹਾਲਾਤਾਂ 'ਚ ਰਹਿਣ ਦੀ ਆ।
ਹਾਂ ਸਹੀ ਗੱਲ ਆ, ਨਹੀਂ ਤੇ ਹੋਰ ਕੁੜੀ ਹੁੰਦੀ ਨਾ ਕੋਈ ਤੇ ਉਹਨੇ ਤਾਂ ਉਹ ਤੋੜ ਤੋੜ ਖਾ ਜਾਣਾ ਸੀਗਾ ਕਿ ਤੁਸੀਂ ਵਿਆਹਿਆ ਆਪਣੇ ਹੱਥੀਂ ਕੀਤਾ ਸਭ ਕੁਛ, ਹੁਣ ਮੈਨੂੰ ਰੱਖੋ ਇੱਥੇ ਜਾਂ ਮੈਨੂੰ ਬਣਾ ਕੇ ਦਿਓ।
ਚੱਲ ਉਦੋਂ ਕਿਹੜੇ ਮਾੜੇ ਸੀ ਜਦੋਂ ਅਸੀਂ ਵਿਆਹ ਚੰਗੇ ਸੀ ਉਦੋਂ।
ਚੱਲ ਕਰਮਾਂ ਨਾਲ ਕੌਣ ਰਲਿਆ ਹੁੰਦਾ, ਆਪੇ ਚੰਗੇ ਦਿਨ ਆ ਜਾਣਗੇ।
ਚੱਲ ਹੁਣ ਆਪਾਂ ਨਾ ਇੰਜ ਕਰਦੇ ਚੱਲਦੇ ਆਂ।
ਆ ਤਾਂ ਲੈਣ ਦੋ ਭੈਣ ਜੀ ਨੂੰ ਹੁਣ, ਏਦਾਂ ਕਿੱਦਾਂ ਚੱਲ ਜਾਣਾ, ਨਾਲੇ ਭਾਜੀ ਬਾਹਰ ਲੈ ਕੇ ਗਏ ਉਹਨੂੰ, ਗੁਰਫਤਿਹ ਨੂੰ ਲੈ ਕੇ ਆ ਜਾਣ, ਪਤਾ ਨੀ ਕਿੱਧਰ ਨੂੰ ਲੈ ਗਏ ਆ।
ਆਹੋ ਕੋਈ ਨੀ ਮਾਰਦੇ ਆਵਾਜ਼, ਆ ਹੀ ਜਾਣਾ ਉਹਨੇ।
ਆਵੇ ਹਾਈ ਪੱਤੇ ਮੈਂ ਨਾ ਤੇ ਆ ਲੈ।
ਲੈ ਤੁਸੀਂ ਮੁੰਡੇ ਨੂੰ ਲੈ ਕੇ ਕਿੱਥੇ ਖਲੋਤੇ ਜੇ?
ਉਹ ਚੱਲ ਫਿਰ ਮੈਂ ਉੱਥੇ ਰੋਣ ਡਿਆ ਸੀ।
ਅੱਛਾ ਅੱਛਾ ਠੀਕ ਆ ਠੀਕ ਆ।
ਹਾਂ
ਮੇਰੀ ਗੱਲ ਸੁਣੋ, ਆਹ ਲਓ ਫੜੋ, ਰੱਬ ਨੇ ਸੁਣ ਲਈ ਤੁਹਾਡੀ।
ਹਾਂਜੀ। ਚੱਲ ਚੰਗਾ ਹੋਇਆ ਈ ਉਹ।
ਇਹ ਵੀਰ ਨੇ ਦੇਤਾ ਲੱਖ ਰੁਪਈਆ ਹੋਰ, ਆਂਦਾ ਸੀ ਮੈਂ ਦੋ ਲੱਖ ਪਾਏ ਸੀ, ਪਾਉਣੇ ਸੀਗੇ, ਤੇ ਪਰ ਮੇਰੇ ਕੋਲ ਨਾ ਚੈੱਕ ਭਰਿਆ ਗਿਆ ਇੱਕ ਲੱਖ ਦਾ, ਤੇ ਫਿਰ ਮੈਂ ਸੋਚਿਆ ਚੱਲ ਘਰ ਜਾ ਕੇ ਨਾਲੇ ਲੱਖ ਰੁਪਈਆ ਫੜਾਉਂਗਾ ਤੇ ਨਾਲੇ ਮਿਲ ਗਿਲਾਉਂਗਾ।
ਅੱਛਾ। ਹਾਂ ਹਾਂ। ਅੱਛਾ। ਹੂੰ ਹੂੰ।
ਤੇ ਨਾਲੇ ਆ ਵੇ ਮੰਮੀ ਨੇ ਚਾਰ ਸੂਟ ਮੇਰੇ ਘੱਲ ਤੇ ਆ ਤੇ ਗੁਰਲੀਨ ਦੇ ਘੱਲ ਤੇ ਆ।
ਅੱਛਾ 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 ਅੱਛਾ।
ਆਹੋ ਹਾਂਜੀ ਪੁੱਤ ਆ ਲੈ ਲੋ ਲਓ।
ਚੱਲ ਚੰਗਾ ਆ, ਚੰਗਾ ਆ।
ਆਹੋ ਤੇ ਓਦਾਂ ਏਦਾਂ ਦੇ ਭੈਣ ਭਰਾ ਉਹ ਮੈਂ ਨੀ ਮੰਗੇ, ਮੈਨੂੰ ਪੁੱਛਣ ਡਿਆ ਸੀਗਾ ਤੇ ਮੈਂ ਦੱਸਤੀ ਸੱਚਾਈ ਵੀ ਆਹ ਗੱਲ ਹੋਈ ਆ।
ਮੇਰੀ ਗੱਲ ਸੁਣ, ਮੰਗ ਮੰਗ ਪੈਸੇ ਮੰਗ- ਮੰਗਣੇ ਨਹੀਂ ਪੈਸੇ। ਆਹੋ। ਹਾਂ। ਅੱਛਾ ਅੱਛਾ।
ਆਹੋ ਤੇ ਮੇਰੀ ਗੱਲ ਸੁਣੋ, ਤੇ ਹੁਣ ਰੋਟੀ ਦਾ ਕਿੱਦਾਂ ਕਰੀਏ?
ਹੂੰ।
ਉਹ ਤੇ ਕਹਿਣ ਡਿਆ ਆਪਾਂ ਰੋਟੀ ਖਾਣੀ ਨੀ ਗੀ, ਆਪਾਂ ਚੱਲ ਜਾਣਾ ਵਾ।
ਉਹ ਚੱਲ ਉਹਨਾਂ ਤੇ ਕਹਿਣਾ ਇੱਕ ਵਾਰੀ ਜ਼ੋਰ ਲਾ ਕੇ ਵੇਖ ਲੈ ਫੇਰ।
ਚੱਲ ਵੇਖ ਲੈਨੀ ਆ। ਆ ਨਾ ਪੈਸੇ ਸਾਂਭ ਲਿਓ ਹੁਣ ਚੰਗਾ।
ਠੀਕ ਨੀ। ਮੈਂ ਕੋਈ ਨੀ ਪਾਲੇ ਜੇਬ 'ਚ।
ਆਹੋ, ਤੇ ਉਹ ਇਹ ਵੀਹ ਵੀ ਲੈ ਲਓ ਤੇ ਮਿਸਤਰੀ ਨਾਲ ਗੱਲ ਕਰੋ ਤੇ ਆਪਣਾ ਕੋਠਾ ਬਦਲਾ ਲਈਏ ਹੁਣ।
ਮੈਂ ਨਾ ਅੱਜ ਜਾਂਦੇ ਆ ਪ੍ਰਾਹੁਣੇ ਪ੍ਰਾਹੁਣੇ ਤੇ ਫਿਰ ਮੈਂ ਜਾਂਦਾ ਮਿਸਤਰੀ ਵੱਲ।
ਆਹ ਆਹੋ ਆਹ ਫਿਰ ਮਿਸਤਰੀ ਵੱਲ ਜਾਓ।
ਆਹੋ, ਦੱਸਾਂ ਗੱਲ ਕੀ ਆ, ਮੈਨੂੰ ਨੀ ਲੱਗਦਾ ਬਾਰਿਸ਼ ਹਟਣੀ ਆ।
ਹਾਂ। ਆਹੋ।
ਹੈਂ, ਚੱਲ ਕੋਈ ਗੱਲ ਨਹੀਂ। ਤੇ ਮੰਮੀ ਪਿੰਡ ਠੀਕ ਠਾਕ ਵਾ ਨਾ?
ਆਹੋ, ਠੀਕ ਠਾਕ ਵਾ।
ਹੈਂ, ਆਹੋ
ਤੇ ਮੈਂ ਕੱਪੜੇ ਰੱਖ ਕੇ ਨਾ ਤੇ ਮੈਂ ਵੇਖਾਂ ਉਹਨਾਂ ਵੱਲ ਤੇ ਕਹਿੰਨੀ ਵੀ ਰੋਟੀ ਖਾ ਕੇ ਜਾਇਓ ਚੰਗਾ।
ਆ ਚਲੋ ਠੀਕ ਹੈ ਠੀਕ ਹੈ। ਚਲੋ ਲੱਗ ਗਿਆ ਖੇਡੇ, ਮੰਮੀ ਲੈ ਚੱਲ ਤੈਨੂੰ ਲੱਗ ਗਏ ਉਹਨਾਂ ਦੇ।
ਚੰਗਾ।
ਲਓ ਵੇਖੋ ਕਿੱਦਾਂ ਸੋਹਣਾ ਖੇਡਣ ਡਿਆ ਫੁੱਫੜ ਦੇ ਨਾਲ।
ਲੈ ਬਈ
ਯਾਰ ਬਣ ਗਿਆ, ਜਿੱਥੇ ਜਾਂਦਾ ਯਾਰ ਬਣ ਜਾਂਦਾ ਹਰ ਇੱਕ ਦਾ।
ਆਹੋ, ਨਹੀਂ ਬੜਾ ਬੰਦਾ ਵਧੀਆ ਹੈ ਤੇ ਆ।
ਹਾਂਜੀ ਹਾਂ, ਆਹ ਤੁਹਾਡੀ ਭਲੀ ਹੋ ਜੇ।
ਚੱਲ ਚੱਲ ਆ ਚੱਲ ਚੱਲ ਚੱਲ। ਆਹੋ ਆਹੋ, ਵੇਖਿਆ ਹੀ ਲੈ ਖੁਸ਼ ਹੋ ਗਿਆ ਈ ਬੰਦਾ।
ਮੇਰੀ ਗੱਲ ਸੁਣੋ, ਹੁਣ ਰੋਟੀ ਬਣ ਗਈ ਹੈ ਤੇ ਰੋਟੀ ਹੁਣ ਖਾ ਕੇ ਜਾਣਾ, ਏਦਾਂ ਨੀ ਗਾ ਜਾਣਾ।
ਹੈਂ,
ਹਾਏ ਹਾਏ ਭੈਣ ਜੀ ਵੇਖ
ਫੁਲਕੇ ਤੋਂ ਬਿਨਾਂ ਨੀ ਗਾ ਮੈਂ ਜਾਣ ਦੇਣਾ।
ਤੁਸੀਂ ਭਾਜੀ ਕਾਹਤੋਂ ਖੇਚਲ ਕੀਤੀ ਇੰਨੀ?
ਹੈਂ,
ਚੱਲ ਫਿਰ ਕੀ ਆ, ਦਾਲ ਬਣ ਗਈ, ਸਬਜ਼ੀ ਬਣ ਗਈ, ਫੁਲਕੇ ਮੈਂ ਲਾਉਣ ਲੱਗੀ ਆ ਤੇ ਨਾਲੋਂ
ਭੈਣ ਰਹਿਣ ਦੇਣੀ ਰੋਟੀ ਦੇ।
ਭੈਣ ਜੀ ਸੱਚੀ ਬਣ ਗਈ ਹੈ ਦਾਲ?
ਨਾਲ ਫੜਾ ਦੇਣੀ ਆ। ਸੱਚੀ ਬਣ ਗਈ ਆ।
ਏਦਾਂ ਕਰਦੇ ਆ, ਦੋ ਦੋ ਫੁਲਕੇ ਖਾ ਲਈਏ ਫਿਰ।
ਚਲੋ ਖਾ ਲੈਂਦੇ ਹੁਣ, ਮਿਹਨਤ ਕੀਤੀ ਭੈਣ ਨੇ।
ਖਾ ਕੇ
ਆਹੋ,
ਆਹ
ਤੇ ਫਿਰ ਨਾ ਭੈਣ ਜੀ ਉਸੇ ਟਾਈਮ ਤੁਰ ਪੈਣਾ ਜੀ, ਸਿਰਫ ਦੋ ਦੋ ਫੁਲਕੇ ਲਾਇਓ, ਲਾਓ ਤੇ ਇਕੱਠੇ ਖਾ ਲੈਣੇ ਬਹਿ ਕੇ।
ਕੋਈ ਨੀ, ਦੋ ਦੋ ਫੁਲਕੇ ਖਾਓ। ਚੱਲ ਮੈਂ ਲਾਉਣੀ, ਇਹਨਾਂ ਨੇ ਫੜਾ ਦੇਣੀ ਆਪੇ।
ਉਹ ਨਾਲੇ ਟਾਈਮ ਹੋਇਆ ਵਾ, ਤੁਸੀਂ ਤਾਂ ਐਵੇਂ ਜਾਣ ਕੇ ਨਾ ਡੇ ਜੇ ਕਰਨ।
ਆਏ ਹਾਏ ਕਾਹਤੋਂ ਇਹਨਾਂ ਨੇ ਫੜਾਣੀ ਆ, ਤੁਸੀਂ ਲਾਓ ਹਾਂ ਫੁਲਕਾ, ਆਪਾਂ ਸਭ ਜਣੇ ਇਕੱਠੇ ਬਹਿ ਕੇ ਇੱਕੋ ਥਾਂ ਖਾ ਲੈਂਦੇ
ਉੱਥੇ ਬਹਿ ਖਾ ਲੈਂ ਕੋਈ ਨਹੀਂ।
ਹੋਰ
ਚੱਲ ਮੈਂ ਫਿਰ ਲਾਉਣੀ ਜਾ ਕੇ। ਹੈਂ,
ਜਾ ਲਾ ਲਾ।
ਆਹ ਲਾ ਲਓ ਫੁਲਕੇ ਤੇ ਇਕੱਠੇ ਖਾ ਲੈਂਦੇ ਆ।
ਚੰਗਾ।
ਭਾਈ ਆ ਤੂੰ ਵੀ ਕਦੇ ਮਾਰੀ ਪਿੰਡ ਫਿਰ ਆ
ਹਾਂ ਨਹੀਂ ਆਉਂਗਾ ਕਿਸੇ ਦਿਨ, ਨਹੀਂ ਮਾਰੂੰਗਾ ਗੇੜਾ ਤੇ ਕੋਈ ਗੱਲ ਨੀ ਗੀ।
ਆ ਜਾਓ ਤੁਸੀਂ। ਆਹ
ਆ ਮੈਨੂੰ ਨਾ ਨਹੀਂ ਫਿਕਰ ਤੁਹਾਡੇ ਹੁੰਦਾ ਯਾਰ ਕਾਹਦੀ ਆ।
ਕੋਈ ਗੱਲ ਨਹੀਂ, ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਚੰਗਾ। ਸੰਗਲ ਦੀ ਲੋੜ ਨਹੀਂ ਕਿ ਝਗਣ ਦੀ ਲੋੜ ਨਹੀਂ ਕਿਸੇ ਵੱਲੋਂ।
ਅ- ਨਹੀਂ ਨਹੀਂ ਝਗਣ ਦੀ ਕਾਹਦੀ, ਕੋਈ ਗੱਲ ਨੀ ਗੀ। ਚਲੋ ਉਹ ਮੇਰੀ ਗੱਲ ਸੁਣ ਲਓ, ਉਹ ਟਾਈਮ ਸਾਰੇ ਲੰਘ ਜਾਂਦੇ ਹੁੰਦੇ ਆ, ਚਲੋ ਗੱਲਾਂ ਯਾਦ ਰਹਿੰਦੀਆਂ, ਕੋਈ ਗੱਲ ਨੀ ਗੀ ਯਾਰ।
ਆਹ ਤੁਸੀਂ ਨਹੀਂ ਗੱਲ ਕਰਨੀ ਤੇ ਭੈਣ ਨੂੰ ਕਹਿ ਦਿਆ ਕਰੋ, ਆਪੇ ਦੱਸ ਦਿਆ ਕਰੋ ਸਾਨੂੰ।
ਤੁਸੀਂ ਬੜਾ ਸਾਥ ਦਿੱਤਾ ਵਾ, ਮੈਂ ਤੇ ਭਰਾ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦਾ।
ਚਲੋ ਕੋਈ ਨਹੀਂ। ਹਾਂ ਨਹੀਂ, ਇਹ ਰੱਬ ਹੀ ਆ ਸਭ ਦਾ ਸਾਥ ਦੇਣ ਵਾਲਾ, ਬੰਦਾ ਕਿਉਂ ਕੀ ਹੁੰਦਾ ਵਾ।
ਮੰਨਿਆ ਇੱਧਰ ਆ, ਇੱਧਰ ਆ।
ਆਹੋ ਇਹ ਤੇ ਗੱਲ ਤੁਹਾਡੀ ਸਹੀ ਜੀ। ਓਏ
ਕਿੰਨਾ ਚਾਈ ਭੂਆ ਕੋ ਆ ਗਏ ਹੈ,
ਇਹਨੂੰ ਹੁਣ ਪਾਓਗੇ ਅਗਲੇ ਸਾਲ ਪੜ੍ਹਨੇ?
ਨਹੀਂ ਅਜੇ ਹੈਗਾ ਇਹਦਾ ਡੇਢ ਸਾਲ।
ਅੱਛਾ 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 ਅੱਛਾ, ਚੱਲ ਕੋਈ ਨੀ।
ਅਜੇ ਨਜ਼ਾਰੇ ਲਊਗਾ
ਨਹੀਂ ਨਹੀਂ
ਪੁੱਤ ਨਾ ਏਦਾਂ ਨੀ ਵੱਜੂਗੀ ਫਿਰ।
ਮੁੜ ਕੇ ਕਬੀਲਦਾਰੀਆਂ ਪਾਉਣਾ ਸਾਡੇ ਵਾਂਗੂ।
ਇਹ ਤੇ ਗੱਲ ਹੈਗੀ ਹੈ। ਹਾਂ ਹਾਂ ਹਾਂ
ਲੈ ਵੇਖ ਲਾ, ਜਿੱਦਾਂ ਮਰਜ਼ੀ ਆ ਨਾ, ਭੈਣ ਭਰਾ ਹੀ ਭੈਣ ਭਰਾ ਦੀ ਬਾਂਹ ਫੜਦੇ ਆ। ਵਿਚਾਰੇ ਆਏ ਸੀਗੇ ਤੇ ਚਾਹ ਪਾਣੀ ਪੀ ਕੇ ਤੇ ਇੱਕ ਇੱਕ ਫੁਲਕਾ ਖਾਦਾ ਤੇ ਚਲ ਗਏ ਆ। ਉਦਾਂ ਭਾਵੇਂ ਰਾਤ ਰਹਿਣਾ ਹੁੰਦਾ ਮੇਰੇ ਕੋਲ, ਪਰ ਰਾਤ ਇੱਥੇ ਰਹਿਣਾ ਵੀ ਕਿੱਥੇ ਸੀਗਾ। ਹੁਣ ਤੇ ਮੇਰੇ ਹਾਲਾਤ ਵੇਖ ਕੇ ਗਏ ਆ ਨਾ, ਪਤਾ ਲੱਗ ਜਾਣਾ ਸਾਰਿਆਂ ਨੂੰ ਵੀ ਕੀ ਹਾਲਾਤ ਵਾ। ਚੱਲ ਸ਼ੁਕਰ ਆ ਹੁਣ ਪੈਸੇ ਤੇ ਆਏ ਕੋਲ। ਹੁਣ ਏਦਾਂ ਕਹਿੰਨੀ ਆ ਮਨਜਿੰਦਰ ਨੂੰ ਵੀ ਤੁਸੀਂ ਨਾ ਚੁੱਪ ਕਰਕੇ ਮਿਸਤਰੀ ਵੱਲ ਜਾਓ ਤੇ ਜਾ ਕੇ ਤੇ ਸਾਰਾ ਲਵਾ ਕੇ ਐਸਟੀਮੇਟ ਤੇ ਆਪਣਾ ਕੰਮ ਕਰਵਾਈਏ ਆਪਾਂ ਸ਼ੁਰੂ। ਆ ਮੇਰੀ ਗੱਲ ਸੁਣਿਓ,
ਹਾਂ,
ਮੈਂ ਮਿਸਤਰੀ ਵੱਲ ਜਾਣਾ ਸੀਗਾ।
ਮਿਸਤਰੀ ਵੱਲ ਮੈਂ ਜਾਣਾ ਵਾ, ਜਾਣਾ ਤੇ ਮੈਂ ਨਾ ਪਹਿਲੋਂ ਆਪਣੇ ਕੰਮ ਦਾ ਕਰਾਂ ਥੋੜਾ ਮਸਲਾ ਹੱਲ।
ਉੱਥੇ ਕਾਹਦਾ ਮਸਲਾ ਹੱਲ ਕਰਨਾ ਵਾ?
ਦੱਸਾਂ ਗੱਲ ਕੀ ਆ, ਉੱਥੇ ਦੋ ਤਿੰਨ ਦਿਨ ਦਾ ਕੰਮ ਹੈਗਾ ਵਾ ਤੇ ਉਹ ਕਿਸੇ ਪਾਸੇ ਲਾ ਲਈਏ ਤੇ ਮੁੜ ਕੇ ਘਰ ਦਾ ਕੰਮ ਜਦੋਂ ਚਾਲੂ ਕਰ ਲਿਆ ਫਿਰ ਕਿੱਥੇ ਜਾਇਆ ਜਾਣਾ, ਤੇ ਨਾਲੇ ਮੈਂ ਪੈਸੇ ਲਾਉਂ ਜਿਹੜਾ ਕੰਮ ਧੰਦਾ ਕੀਤਾ ਉੱਥੇ।
ਅੱਛਾ। ਮੈਂ ਕਿਹਾ ਤੁਸੀਂ ਮਿਸਤਰੀ ਵੇਖ ਕੇ ਲਾ ਜਾਂਦੇ ਤੇ ਕੋਈ ਨੀ, ਰੋਟੀ ਪਾਣੀ ਤੇ ਮੈਂ ਹੀ ਦੇਣਾ, ਮੈਂ ਲਾਗੇ ਧਿਆਨ ਰੱਖਣਾ ਨਾ ਆਪੇ।
ਉਹ ਇੱਥੇ ਸੌ ਚੀਜ਼ਾਂ ਮੁੜ ਕੇ ਲਿਆਉਣ ਵਾਲੀਆਂ ਹੁੰਦੀਆਂ ਵਾ, ਕਿੱਥੇ ਫਸੀ ਰਹੇਂਗੀ ਮੁੜ ਕੇ ਤੂੰ? ਇੱਕ ਦੋ ਦਿਨਾਂ ਦੀ ਤੇ ਗੱਲ ਵਾ।
ਗੱਲ ਇੱਕ ਦੋ ਦਿਨ ਦੀ ਨੀ ਗੀ, ਹੁਣ ਤੁਹਾਨੂੰ ਪਤਾ ਬਰਸਾਤਾਂ ਦਾ ਮੌਸਮ ਵਾ, ਔਂਤਰਾ ਮੀਂਹ ਤੇ ਝੱਟ ਆ ਜਾਂਦਾ ਵਾ। ਜੇ ਸਵੇਰੇ ਨਹੀਂ ਆਇਆ ਤਾਂ ਸ਼ਾਮਾਂ ਨੂੰ ਆ ਜਾਂਦਾ, ਸ਼ਾਮੀ ਨਹੀਂ ਆਇਆ ਤੇ ਰਾਤ ਨੂੰ ਆ ਜਾਂਦਾ।
ਉਹ ਤੇ ਗੱਲ ਤੇਰੀ ਠੀਕ ਵਾ।
ਆਹੋ।
ਮੈਂ ਨਾ ਜਦ ਦੋ ਚਾਰ ਦਿਨ ਠਹਿਰ ਜਾਂਦੇ ਨਾ ਤੇ ਮੈਨੂੰ ਨਾ ਇਹ ਹੈਗਾ ਵੀ ਉੱਥੋਂ ਪੈਸੇ ਮੇਰੇ ਫਸ ਜਾਣੇ, ਮੁੜ ਕੇ ਨਿਕਲਣੇ ਨਹੀਂਗੇ।
ਚੱਲ ਕੋਈ ਨੀ, ਜਿੱਥੇ ਇੰਨਾ ਟਾਈਮ ਕੱਢ ਲਿਆ ਦੋ ਤਿੰਨ ਦਿਨ ਹੋਰ ਸਹੀ।
ਠੀਕ ਨੀ? ਅਸੀਂ ਇੱਥੇ ਜੇ ਆਪਣਾ ਕੰਮ ਸ਼ੋਅ ਲਿਆ ਤਾਂ ਮੁੜ ਕੇ ਇੱਧਰ ਲੱਗ ਜਾਣਾ ਤੇ ਮੁੜ ਕੇ ਉੱਥੇ ਕਿਹਨੇ ਜਾਣਾ ਵਾ?
ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਸੀ।
ਹਾਂ।
ਵੀ ਪੈਸਿਆਂ ਦਾ ਕਿੱਦਾਂ ਕਰੀਏ, ਘਰ ਪੈਸੇ ਰੱਖੇ ਆ, ਸਾਡਾ ਤੇ ਏਡਾ ਥਾਂ ਵੀ ਹੈ ਨੀ ਕੋਈ ਰੱਖਣ ਵਾਸਤੇ, ਜਿੰਦਰੇ ਵੀ ਹੈ ਨੀ ਮਾਰਨ ਵਾਸਤੇ, ਤੇ ਪੈਸੇ ਨਾ ਹੋਵੇ ਕੋਈ ਪੈਸੇ ਚੁੱਕ ਕੇ ਤੇ ਕੋਈ ਗਾਂਹ ਜਾਵੇ ਤੇ ਅਸੀਂ ਫੇਰ ਉਦਾਂ ਦੇ ਉਦਾਂ ਰਹਿ ਜਾਈਏ।
ਉਹ ਮੇਰੀ ਮੇਰੀ ਗੱਲ ਸੁਣ ਲਾ, ਵਾਕਿਆ ਤੇਰੇ ਵਾਲੇ ਮਾਹੌਲ ਨੀ ਗਾ ਚੰਗਾ, ਤੇ ਚੁੱਪ ਕਰਕੇ ਨਾ ਤਾਈ ਸਾਣੀ ਨੂੰ ਫੜਾ ਦਿੰਦੇ ਆ।
ਆਹ ਤਾਈ ਨੂੰ ਫੜਾ ਦਈਏ?
ਆਹੋ, ਵੀ ਆਹ ਇੰਨੇ ਕੁ ਪੈਸੇ ਆ ਤੇ ਅਸੀਂ ਕੋਠਿਆਂ ਤੇ ਕਿਤੇ ਲਿਆਂਦੇ ਆ, ਠੀਕ ਨੀ?
ਮੇਰਾ ਨੀ ਜੀ ਕਰਦਾ। ਮੈਂ ਏਦਾਂ ਕਰਦੀ ਆ ਫਿਰ, ਤਾਈ ਨੂੰ ਨੀ ਫੜਾਉਂਦੀ, ਮੈਂ ਸੈਰਸ ਨੂੰ ਫੜਾਉਂਦੀ ਆ।
ਆਹੋ। ਆਹੋ।
ਉਹ ਮੁੰਡਾ ਚੰਗਾ ਵਾ, ਕਿਉਂਕਿ ਤਾਈ ਜਿਹੜੀ ਉਹ ਹੋਰ ਹਿਸਾਬ ਦੀ ਆ।
ਹਾਂ, ਉਹੋ ਹੀ ਗੱਲ ਵਾ ਨਾ।
ਆਹੋ।
ਚੱਲ ਉਹਨੂੰ ਫੜਾ ਦੀ, ਉਹਨੇ ਕਿਤੇ ਖਰਚਣੇ ਵਿਚਾਰੇ ਨੇ।
ਤੇ ਨਾਲੇ ਤਾਈ ਤੇ ਅੱਜ ਘਰ ਹੈ ਨੀ ਗੀ, ਉਹ ਤੇ ਗਈ ਆ ਕਿਤੇ, ਕੀ ਪਤਾ ਅੱਜ ਆਈ ਕਿ ਨਹੀਂ ਆਈ।
ਆਹੋ, ਤੇ ਇਹ ਆ ਵੀ ਨਾਲੇ ਤੇ ਸੇਵ ਰਹਿਣੇ ਉਹਨਾਂ ਦੇ ਘਰ ਤੇ ਅਲਮਾਰੀਆਂ ਅਲਮੂਰੀਆਂ ਹੈਗੀਆਂ, ਇੱਥੇ ਕਿੱਥੇ ਮੰਜ- ਰੱਖਦੇ ਫਿਰਾਂਗੇ ਮੰਜਿਆਂ ਦੇ ਉੱਤੇ।
ਉਹ ਤੇ ਮੈਂ ਕਹਿਣ ਡਈ ਆ ਵੀ ਚੱਲ ਇੰਨਾ ਵਾ ਵੀ ਆਸਰਾ ਹੋ ਗਿਆ।
ਇੱਕ ਗੱਲ ਵਾ ਇੱਕ ਗੱਲ ਵਾ ਜੀਵਨ ਮਦਦ ਤੇ ਉਹਨਾਂ ਬੜੀ ਕੀਤੀ ਆ, ਇਹ ਹੈਗਾ ਹੁਣ ਹੱਕਦਾਰ, ਠੀਕ ਨੀ?
ਹਾਂ।
ਤੇ ਦੇਣਾ ਤੇ ਪੈਣਾ ਵਾ, ਤੇ ਦੇਣ ਕਿਤੇ ਮਹਾਰਾਜ ਨੇ ਮੋੜ ਤੇ ਨਾ ਪਹਿਲੋਂ ਪੈਸੇ ਇਹਨਾਂ ਦੇ ਦੇ ਕੇ ਆਉਣੇ ਆ,
ਹੂੰ। ਨਹੀਂ ਉਹ ਤੇ ਮੋੜਨੇ ਮੋੜਨੇ ਆ, ਇਹ ਤੇ ਹੱਥ ਆਧਾਰ ਹੀ ਚੰਗਾ ਵਾ।
ਠੀਕ ਨੀ?
ਮੁੜ ਕੇ ਜੋ ਕਿਤੇ ਟਾਈਮ ਹੋ ਜਾਵੇ ਕੋਈ ਮਿਹਣਾ ਹੀ ਮਾਰਦੇ ਤੇ ਫਿਰ ਬੰਦਾ ਕਿੱਥੇ ਜਾਵੇ, ਭਾਵੇਂ ਭੈਣ ਭਰਾ ਹੀ ਆ ਫਿਰ ਵੀ ਮਿਹਣਾ ਮਾਰ ਹੀ ਦਿੰਦੇ ਲੋਕੀ।
ਉਹੋ ਤੇ ਗੱਲ ਵਾ। ਲੋਕੀ ਦੱਸਾਂ ਕੀ ਕਰਦੇ, ਲੋਕੀ ਕਿਸੇ ਦੇ ਹਾਲਾਤ ਆ ਲੈਂਦੇ ਤੇ ਲੋਕੀ ਫੱਟ ਕਹਿੰਦੇ ਲੈ ਉਹ ਫਲਾਣੇ ਦੀ ਕੁੜੀ ਭੁੱਖੀ ਮਰਨ ਦੀ ਉੱਥੇ ਢੀਂਗੜੀ ਉਹ ਅਜੇ ਆ।
ਹੂੰ ਹੂੰ ਹੂੰ
ਚਲੋ ਬੰਦਾ ਕੀ ਕਰਨਾ ਹੁਣ ਸਮੇਂ ਦੇ ਨਾਲ ਬਥੇਰਾ ਡੇ ਸੰਘਰਸ਼ ਕਰਨ, ਕੋਈ ਗੱਲ ਨਹੀਂ, ਸੀਗੇ ਸੀਗੇ ਚਲੋ ਆਪੇ ਦਿਨ ਮੁੜ ਆਉਣਗੇ, ਠੀਕ ਨੀ?
ਹੂੰ। ਚਲੋ
ਇਤਨੇ ਘਾਟੇ ਵਾਧੇ ਦੁਨੀਆ ਦੇ ਨਾਲ ਹੀ ਆ, ਠੀਕ ਨੀ?
ਫਿਰ ਮੈਂ ਏਦਾਂ ਕਰਦੀ ਆ, ਜਾ ਕੇ ਤੇ ਮੈਂ ਪੈਸੇ ਫੜਾ ਹੀ ਆਉਂਦੀ ਆ।
ਹੈਂ, ਆਹੋ ਫੜਾਇਆ।
ਠੀਕ ਆ।
ਆਹੋ ਉਹ ਤੇ ਗੱਲ ਆ ਨਾ।
ਆਹੋ ਚੱਲ ਠੀਕ ਆ ਫਿਰ, ਤੁਸੀਂ ਜਾਓ ਫਿਰ ਆਪਣੇ ਕੰਮ ਤੇ ਚੱਲ ਜਾਓ।
ਤੇ ਮੈਂ ਮੁੜ ਕੇ ਜਾਂ ਕੰਮ ਤੋਂ ਆਉਣਾ ਵਾ ਤੇ ਮੁੜ ਕੇ ਨਾ ਆਹ ਮਾੜਾ ਮੋਟਾ ਸਮਾਨ ਸਮੂਨ ਤੇ ਘਰ ਲਿਆਈਏ।
ਹਾਂ। ਆਹੋ ਏਦਾਂ ਹੀ ਕਰ ਲੈਨੇ ਆ।
ਹੈਂ, ਚੱਲ ਠੀਕ ਆ, ਤੇ ਉਧਰੋਂ ਮੁੜ ਕੇ ਟਾਈਮ ਨਾਲ ਆ ਜਿਓ।
ਨਹੀਂ ਨਹੀਂ ਮੈਂ ਹੁਣੇ ਆ ਜਾਣਾ ਬਸ, ਮੈਂ ਪੈਸੇ ਪਹਿਲਾਂ ਦੇ ਕੇ ਆਵਾਂ।
ਹੈਂ, ਤੇ ਕੁੜੀ ਨੇ ਮੁੜ ਕੇ ਸਕੂਲੋਂ ਆ ਜਾਣਾ ਹੀ। ਆਹੋ।
ਗੇਟ ਤੇ ਖੁੱਲਾ ਹੀ ਆ, ਪਤਾ ਨਹੀਂ ਤਾਈ ਸ਼ਾਣੀ ਆਈ ਅੱਜ ਕਿ ਨਹੀਂ ਆਈ। ਚੱਲ ਨਾ ਆਈ ਹੋ ਸਗੋਂ ਚੰਗਾ ਵਾ, ਸੈਰਸ ਨੂੰ ਪੈਸੇ ਫੜਾਉਣੀ ਆ। ਸੈਰਸ ਪੁੱਤ,
ਆ ਜਾਓ ਆ ਜਾਓ ਆਂਟੀ, ਮੈਂ ਘਰੇ ਹੀ ਆ। ਸਤਿ ਸ਼੍ਰੀ ਅਕਾਲ ਆਂਟੀ।
ਹੋਰ ਸੁਣਾ ਪੁੱਤ? ਸਤਿ ਸ਼੍ਰੀ ਅਕਾਲ ਪੁੱਤ, ਜਿੰਦਾ ਰਹਿ। ਤੇ ਤਾਈ ਆਈ ਕਿ ਨਹੀਂ ਜੇ?
ਉਹ ਨਹੀਂ, ਅਜੇ ਤਾਂ ਨਹੀਂ ਆਏ, ਸ਼ਾਮਾਂ ਨੂੰ ਸ਼ਾਇਦ ਆਉਣ।
ਅੱਛਾ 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 ਠੀਕ ਵਾ।
ਹਾਂਜੀ।
ਤੇ ਰੋਟੀ ਪਕਾ ਦਾਂ?
ਰੋਟੀ ਤੁਸੀਂ ਲਾ ਦਿਓ ਦੋ ਫੁਲਕੇ ਮੈਨੂੰ, ਉੱਦਾਂ ਭੁੱਖ ਤੇ ਹੈ ਨਹੀਂ, ਬਸ ਜੀ ਕਰੂਗਾ ਤੇ ਮੈਂ ਖਾ ਲੂੰਗਾ।
ਠੀਕ ਆ, ਚੱਲ ਕੋਈ ਨੀ ਮੈਂ ਲਾ ਦਿੰਨੀ ਆ।
ਹਾਂਜੀ ਹਾਂਜੀ।
ਤੇ ਮੇਰੀ ਗੱਲ ਸੁਣ ਪੁੱਤ, ਇੱਕ ਕੰਮ ਆ ਤੇਰੇ ਨਾਲ।
ਦੱਸੋ।
ਆ ਨਾ ਭਰਾ ਆਇਆ ਸੀ ਮੇਰਾ ਤੇ ਉਹ ਲੱਖ ਰੁਪਈਆ ਦੇ ਕੇ ਗਿਆ ਮੈਨੂੰ, ਸਾਡੀ ਛੱਤ ਜੀ ਚੋਂਦੀ ਸੀਗੀ।
ਅੱਛਾ।
ਤੇ ਏਦਾਂ ਕਰ ਮੇਰਾ ਪੁੱਤ ਵੀ ਆਹ ਪੈਸੇ ਨਾ ਤੂੰ ਆਪਣੇ ਕੋਲ ਰੱਖ ਲੈ, ਜਦੋਂ ਸਾਨੂੰ ਲੋੜ ਹੋਊਗੀ ਆਪਾਂ ਲੈ ਲਾਂਗੇ।
ਅੱਛਾ ਅੱਛਾ।
ਤੇ ਸਾਡੇ ਘਰ ਤੈਨੂੰ ਪਤਾ ਚੋਆ ਚਾਵਾ ਪੈਂਦਾ, ਨਾਲੇ ਤੇ ਰੱਖਣ ਵਾਸਤੇ ਥਾਂ ਵੀ ਹੈ ਨਹੀਂ ਕੋਈ। ਤੇਰਾ ਅੰਕਲ ਚਲ ਜਾਂਦਾ ਵਾ ਉੱਥੇ ਦਿਹਾੜੀ ਲਾਉਣ ਤੇ ਮੈਂ ਇੱਧਰ ਆ ਜਾਣੀ, ਤੇ ਇਹ ਨਾ ਹੋਵੇ ਮਗਰੋਂ ਕੋਈ ਸਾਡੇ ਪੈਸੇ ਕੱਢ ਕੇ ਲੈ ਜੇ।
ਅੱਛਾ ਅੱਛਾ। ਉਹ ਨਹੀਂ ਨਹੀਂ, ਚਲੋ ਚੰਗਾ ਕੀਤਾ ਤੁਸੀਂ। ਆਹ ਹੁਣ ਮੈਂ ਬੈਂਕ ਜਮ੍ਹਾਂ ਕਰਾ ਲੂੰਗਾ ਅੱਜ, ਤੇ ਜਦੋਂ ਤੁਹਾਨੂੰ ਲੋੜ ਹੋਊਗੀ ਤੇ ਦੱਸ ਦਿਓ।
ਅੱਛਾ। ਹਾਂ, ਤਿੰਨਾਂ ਚਵਾਂ ਦੇ ਨਾਲ ਲੋੜ ਪੈਣੀ ਆ।
ਤੇ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਮੈਨੂੰ, ਮੈਂ ਤੁਹਾਨੂੰ ਉਸ ਵੇਲੇ ਕਢਾ ਕੇ ਦੇ ਦੂੰਗਾ ਉੱਥੋਂ।
ਆਹੋ ਆਹੋ ਪੁੱਤ, ਮੈਂ ਤਾਂ ਹੀ ਆਈ ਸੀ, ਮੈਂ ਕਿਹਾ ਚੱਲ ਇਹ ਪੁੱਤ ਆਪਣੇ ਨੂੰ ਪੈਸੇ ਫੜਾਉਣੀ ਆ ਤੇ ਆਪੇ ਉਹਨੇ ਰੱਖ ਲੈਣੇ ਮੁੜ ਕੇ।
ਹਾਂਜੀ, ਕੋਈ ਗੱਲ
ਹੈਂ ਹਾਂ
ਨਹੀਂ। ਨਹੀਂ, ਕੋਈ ਗੱਲ ਨਹੀਂ ਆਂਟੀ ਜੀ, ਜਦੋਂ ਤੁਸੀਂ ਮੰਗੋਗੇ ਪੈਸੇ ਉਸ ਵੇਲੇ ਤੁਹਾਨੂੰ ਦੇ ਦਾਂ ਕਢਾ ਕੇ।
ਚੱਲ ਠੀਕ ਆ ਪੁੱਤ।
ਤੇ ਜੇ ਹੋਰ ਵੀ ਲੋੜ ਹੋਊਗੀ ਨਾ ਤੇ ਹੋਰ ਦੱਸ ਦਿਓ ਮੈਨੂੰ, ਕੋਈ ਗੱਲ ਨਹੀਂ। ਹੁਣ ਭਰਾ ਕੋਲ ਨਾ ਮੰਗਿਓ, ਮੈਂ ਵੀ ਤੁਹਾਡੇ ਪੁੱਤਾਂ ਵਾਂਗੂ ਹੀ ਹਾਂ, ਕੋਈ ਗੱਲ ਨਹੀਂ।
ਤੂੰ ਤੇ ਮੇਰਾ ਪੁੱਤ ਹੀ ਆ, ਪੁੱਤਾਂ ਵਾਂਗੂ ਕੀ ਹੈਂ।
ਹਾਂਜੀ ਹਾਂਜੀ।
ਕੋਈ ਗੱਲ ਨੀ ਪੁੱਤ, ਮਾਣ ਵਾ ਮੈਨੂੰ ਇਸ ਗੱਲ ਦਾ, ਤਾਂ ਹੀ ਤੇ ਮੈਂ ਭੱਜੀ ਆਈ ਇੱਧਰ ਵੀ ਚੱਲ ਉਹਨੂੰ ਪੈਸੇ ਫੜਾ ਕੇ ਆਉਣੀ ਆ।
ਤੁਸੀਂ ਦੱਸ ਹਾਂਜੀ ਹਾਂਜੀ।
ਹੈਂ ਠੀਕ ਆ ਪੁੱਤ,
ਕੋਈ ਗੱਲ ਨਹੀਂ, ਕੋਈ ਗੱਲ ਤੁਸੀਂ ਮੈਨੂੰ ਦੱਸ ਦਿਓ, ਠੀਕ ਆ? ਤੇ ਮੈਂ ਤੁਹਾਨੂੰ ਉਸੇ ਵੇਲੇ ਕਢਾ ਕੇ ਦੇ ਦਾਂਗਾ ਪੈਸੇ। ਹੋਰ ਵੀ ਲੋੜ ਹੋਏਗੀ ਹੋਰ ਵੀ ਦੇ ਦਾਂਗਾ, ਕੋਈ ਗੱਲ ਹਾਂਜੀ।
ਚੱਲ ਕੋਈ ਨੀ ਪੁੱਤ, ਜਿੰਦਾ ਰਹਿ, ਰੱਬ ਲੰਮੀਆਂ ਉਮਰਾਂ ਕਰੇ ਤੇਰੀਆਂ। ਹੈਂ ਜਿਹੜਾ ਇੰਨਾ ਤੂੰ ਸਾਥ ਦਿੰਨਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਰੋਟੀ ਬਣਾ ਦਿੰਨੀ, ਤੇ ਸਬਜ਼ੀ ਕਿਹੜੀ ਬਣਾਵਾਂ?
ਸਬਜ਼ੀ ਜਿਹੜੀ ਦਿਲ ਕਰਦਾ ਬਣਾ ਦਿਓ, ਮੈਂ ਖਾ ਲੈਣੀ, ਕੋਈ ਨਹੀਂ।
ਚੱਲ ਮੈਂ ਵੇਖਨੀ ਆ ਭਲਾ ਕਿਹੜੀ ਸਬਜ਼ੀ ਆ ਘਰ।
ਹਾਂਜੀ, ਵੇਖ ਲਓ ਕੀ ਹੈਗਾ, ਨਹੀਂ ਤੇ ਮੈਂ ਲੈ ਆਵਾਂ।
ਹੈਂ ਫਿਰ ਮੈਂ ਆਹ ਫਿਰ ਮੈਂ ਬਣਾ ਦਿੰਨੀ ਆ ਤੇ ਰੋਟੀ ਖਾ ਲਈ ਮੇਰਾ ਪੁੱਤ, ਚੰਗਾ?
ਹਾਂਜੀ ਹਾਂਜੀ। ਠੀਕ ਠੀਕ, ਕੋਈ ਗੱਲ ਨਹੀਂ।
ਆਹ ਤਾਈ ਨੇ ਆਏ ਨਾ ਤੇ ਸ਼ਾਮਾਂ ਤੱਕ?
ਹਾਂਜੀ ਹਾਂਜੀ, ਸ਼ਾਮਾਂ ਤੱਕ ਭਾਵੇਂ ਆਉਣ, ਭਾਵੇਂ ਮੈਂ ਆਪ ਹੀ ਲੈਣ ਜਾਣਾ ਪਏ ਮੈਨੂੰ ਗੱਡੀ ਤੇ।
ਅੱਛਾ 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 ਠੀਕ ਆ।
ਹਾਂਜੀ ਹਾਂਜੀ।
ਚੱਲ ਕੋਈ ਨੀ ਫਿਰ, ਹੁਣ ਮੈਂ ਰੋਟੀ ਬਣਾ ਜਣੀ, ਫਿਰ ਮੈਂ ਸ਼ਾਮੀ ਫੇਰ ਆ ਜਾਊਂਗੀ।
ਠੀਕ ਜੀ, ਠੀਕ ਜੀ, ਜਾਓ ਤੁਸੀਂ ਬਣਾਓ ਰੋਟੀ।
ਦਾਲ ਤੇ ਬਣੀ ਪਈ ਆ ਤੇ ਭਿੰਡੀਆਂ ਵੀ ਬਣੀਆਂ ਵਾ। ਨਿਆਣਾ ਵਾ ਨਾ, ਆਪਣੇ ਆਪ ਤੇ ਖਾਂਦਾ ਹੀ ਨੀਗਾ ਰੋਟੀ। ਏਦਾਂ ਕਰਦੀ ਆ, ਇਹਨੂੰ ਪਰੌਂਠੀਆਂ ਲਾ ਦਿੰਨੀ ਆ ਨਾਲ ਤੇ ਆਵਾਜ਼ ਮਾਰਦੀ ਆ ਵੀ ਆਣ ਕੇ ਤੇ ਹੁਣੇ ਰੋਟੀ ਖਾ ਲਾ। ਜੇ ਮੈਂ ਫੁਲਕੇ ਲਾ ਕੇ ਚਲ ਗਈ ਨਾ, ਇਹਨੇ ਮਗਰੋਂ ਰੋਟੀ ਖਾਣੀ ਨੀਗੀ। ਬੱਚਿਆਂ ਦੇ ਤੇ ਸਿਰ ਤੇ ਚੜ ਕੇ ਰਹੋ ਤੇ ਫੇਰ ਨਿਆਣੇ ਰੋਟੀਆਂ ਖਾਂਦੇ ਆ, ਉਦਾਂ ਤੇ ਖਾਂਦੇ ਹੀ ਨਹੀਂ ਆਪਣੇ ਆਪ। ਚੱਲ ਤਾਈ ਨੇ ਆ ਜਾਣਾ ਸ਼ਾਮੀ, ਫਿਰ ਨਹੀਂ ਕੋਈ ਗੱਲ। ਜੇ ਸਾਡਾ ਇੰਨਾ ਸਵਾਰਦਾ, ਇੰਨਾ ਸੋਚਦਾ ਵਿਚਾਰਾ, ਤੇ ਮੈਂ ਵੀ ਤੇ ਇੱਕ ਮਾਂ ਹੀ ਆ ਨਾ। ਚੱਲ ਹੁਣ ਇਹਦੇ ਮਾਂ ਪਿਓ ਬਾਹਰ ਵਾ, ਰੱਬ ਲੰਮੀਆਂ ਉਮਰਾਂ ਕਰੇ ਉਹਨਾਂ ਦੀ। ਉਦਾਂ ਨਿਆਣਾ ਬੜਾ ਚੰਗਾ ਵਾ, ਕਹਿਣ ਡਿਆ ਸੀਗਾ ਆਂਟੀ ਹੋਰ ਪੈਸੇ ਚਾਹੀਦੇ ਹੋਣਗੇ ਤੇ ਹੋਰ ਦੱਸ ਦਿਓ, ਮੈਂ ਹੋਰ ਮਦਦ ਕਰੂੰ ਤੁਹਾਡੀ। ਚੱਲ ਸ਼ੁਕਰ ਆ ਕਿਤੇ ਰੱਬ ਦੇ ਬੰਦੇ ਦੁਨੀਆ ਤੇ ਹੈ ਹੀ ਆ ਜਿਹੜੇ ਇੰਨਾ ਸਾਥ ਦਿੰਦੇ ਆ। ਇਹਨੂੰ ਰੋਟੀ ਤੇ ਪਕਾ ਕੇ ਦਵਾਂ ਪਹਿਲਾਂ। ਸਾਇਰਸ ਪੁੱਤ।